ਕਾਹਦੀ ਪਾਰਟੀ ਕਰ? ਵਿਆਹ ਵਿਊਹਾਂ ਦਾ ਕੰਮ ਨਿਬੇੜ ਕੇ ਅੱਜ ਫੇਰ ਵਲੌਗਿੰਗ ਦੀ ਕਰੀਏ ਸ਼ੁਰੂਆਤ। ਆ ਗਏ ਆ ਤੁਸੀਂ?
ਘਰੇ ਆਏ।
ਤੂੰ ਕੀ ਬਣਾਉਣ ਲੱਗਾ? ਤੁਹਾਨੂੰ ਵੀ, ਤੁਹਾਨੂੰ ਵੀ ਤੇ।
ਭਾਈ, ਵਧਾਈਆਂ ਤੁਹਾਨੂੰ। ਅੰਦਰ ਰਹੇ, ਤੁਹਾਡੇ ਨਾਲ ਹੀ ਆਏ।
ਤੂੰ ਤੇ ਡੱਡੀ ਤਰ੍ਹਾਂ ਹੋ ਆਇਆ ਰਾਤ। ਹੁਣ ਫੇਰ ਆਪਦੇ ਕੰਮ ਕਾਜ ਵੇਹਨੇ ਅੱਜ। ਅੱਜ ਲੇਟ ਹੋ ਗਏ ਆ, 8, 8:30 ਤੇ ਉੱਠੇ ਆ। ਹੋਰ ਸਾਰੇ ਵੀਰ ਸਭ ਠੀਕ ਠਾਕ ਹੋਣਗੇ। ਬਹੁਤ ਵਧੀਆ ਰਿਹਾ ਚਲੋ ਵਿਆਹ ਦਾ ਪ੍ਰੋਗਰਾਮ, ਮਹਾਰਾਜ ਦੀ ਕਿਰਪਾ ਨਾਲ ਸੁੱਖ ਸਾਂਦੀ ਨਿਬੜ ਗਿਆ। ਹੁਣ ਗੱਡੀਆਂ ਦੀ ਧੋਆ ਧੁਆਈ, ਥਾਰ ਰੌਕਸ ਸ਼ਿੰਗਾਰੀ ਕੱਲ੍ਹ, ਖਾਦ ਦੀ ਤਿਆਰੀ ਕਰਦੇ ਆ, ਸਾਰੇ ਕੰਮ ਕਾਜ ਵੇਖਦੇ ਆ, ਕਿਉਂਕਿ ਵਿਆਹਾਂ ਦੇ ਵਿੱਚ ਤੁਹਾਨੂੰ ਪਤਾ ਸਾਰਾ ਕੰਮ ਜਿਹੜਾ ਇੱਕ ਵਾਰ ਠੱਪ ਹੋ ਜਾਂਦਾ। ਇਹ ਇੱਕ ਰੈਡੀਏਟਰ ਬਣਾ ਕੇ ਲਿਆਉਣੇ ਟਰੈਕਟਰ ਦਾ, ਉਦਣ ਦਾ ਟਾਈਮ ਹੀ ਨਹੀਂ ਲੱਗਾ, ਖੁੱਲ੍ਹਾ ਪਿਆ। ਕੀ ਤਾਰ ਜਿਹੀ ਵੱਜ ਗਈ। ਮੋਹਨ, ਰੈਡੀਏਟਰ ਧੋ ਸਹੀ ਰੀਝ ਨਾਲ ਇਹਨੂੰ ਪ੍ਰੈਸ਼ਰ ਤੇ। ਰੋਟੀ ਖਾ ਲਈ ਆ? ਧੋਵੋ ਇਹਨੂੰ ਰੀਝ ਨਾਲ ਰੈਡੀਏਟਰ ਨੂੰ। ਪਵਾ ਲੈਂਦੇ ਸਾਰਿਆਂ ਨੇ?
नहीं, अपने वाले का वो दूजा।
ਚਲੋ।
टेलर के पास।
ਅੱਜ ਧੁੰਦ ਫੇਰ ਬੜੀ ਪੈ ਗਈ ਊ। ਕਰ ਲੋ ਦਵਾ ਦਵ ਫਿੱਟ, ਚੱਲੀਏ ਫਿਰ। ਉਹ ਲਾਓ ਹਲ ਮੋਹਨ, ਲਾ ਦੋਵਾਂ ਟਰੈਕਟਰਾਂ ਵੱਡਿਆਂ ਮਗਰ, 4x4 ਮਗਰ ਹਲ ਲਾ। ਗੱਡੀ ਕੱਢ ਕੇ ਆਈਏ, ਮੈਟ ਮਗਰ ਵੀ ਲਾਓ ਕਿਰਾਇਆ ਤੇ ਟੋਚਨ ਕਰੋ ਪੂਰੇ।
ਆਪਣੀ ਗੱਡੀ ਆ?
ਆਹ ਚੌਲਾਂ ਵਾਲੀ ਸੀ ਯਾਰ, ਤੇ ਉਹ ਧੁੰਦ ਤੇ ਗਾਂਹ ਤੱਕ ਚੱਲ ਜਾਂਦੀ, ਮੈਨੂੰ ਜਿਆਦਾ ਪਰਦੇ ਲਾਉਣੇ ਪੈਣੇ ਆ ਨਾ। ਕਦੀ ਧੁੱਪ ਲੱਗ ਜਾਂਦੀ ਆ, ਕਦੀ। ਜੋਦੇ ਕਿੰਨੀ ਕੁ ਵਾਗੀ ਹੋਈ? ਹੈਂ? ਮੰਡੀ ਵੱਲ ਕਿਹੜਾ? ਉਹ 2.5 ਕਿੱਲੇ ਹੀ ਵਾਹੁਣੇ ਆਪਾਂ ਰੂਪ ਕੇ ਨਾਲ ਜਿਹੜਾ। ਕੱਲ੍ਹ ਵੀ ਨਹੀਂ ਨਾ ਪਾਈ ਪਲੇ ਤੂੰ।
ਵੇਖ ਲੈ ਯਾਰ, ਇਹੋ ਜਿਹੇ ਕੰਮ ਨਾ ਕਰਿਆ ਕਰ ਪੁੱਠੇ ਜਿਹੇ ਫਿਰ।
ਚੇਤਾ ਭੁੱਲ ਗਿਆ।
ਚੇਤਾ ਫਿਰ ਇਹ ਡਰਾਈਵਰ ਕਾਹਦਾ ਤੂੰ, ਜੇ ਤੈਨੂੰ ਇਸ ਗੱਲ ਦਾ ਹੀ ਚੇਤਾ ਭੁੱਲਣਾ। ਜਿਹੜੀ ਪਤਾ ਮਸ਼ੀਨਰੀ ਮੈਂ ਚਲਾਉਣ ਡਿਆ। ਤਰੇਲ ਗਾਂਹ ਤੱਕ ਆ ਗਈ ਇੱਥੇ ਯਾਰ, ਲਾਈਏ ਪਰਦੇ ਪੁਰਦੇ। ਆ ਰਾਤ ਹੋਰ ਆਈ ਖਾਦ, ਕੱਲ੍ਹ ਫੇਰ ਆਈ ਖਾਦ ਜਾਪਦੀ। ਇਹ ਕਿੱਦਾਂ ਥਾਂ ਜਿਹਾ ਛਡਾ ਕੇ ਮੋਹਣਾ ਖਾਦ ਕਿਹਨੇ ਲਵਾਈ ਓਏ? ਇੰਨਾ ਥਾਂ ਛਡਾ ਕੇ ਕਾਹਤੋਂ ਲਵਾਤੀ ਗਾੜਲੇ ਬੰਨੇ?
मैंने नहीं लवाई।
ਕਿੰਨੇ ਲਵਾਈ ਏ?
वो ਰਾਣਾ।
ਸਾਰਾ ਸ਼ੈੱਡ ਕਮਲੇ ਜਿਹੇ ਨੇ ਪੱਧਰ ਕਰਤਾ, ਮੈਂ ਨਾ ਹੱਦ ਹੋ ਗਈ ਬੰਦਿਆਂ ਵਾਲੀ। ਅੱਜ ਤੁਹਾਡੇ ਨਾਲ ਇੱਕ ਬਹੁਤ ਜ਼ਰੂਰੀ ਜਾਣਕਾਰੀ ਸਾਂਝੀ ਕਰਨ ਲੱਗੇ। ਕਈ ਵੀਰ ਇੱਥੇ ਪੁੱਛਦੇ ਆ ਵੀ ਟਰੈਕਟਰ ਦੇ ਕਲੱਚ ਦੇ ਵਿੱਚ ਪਲੇ ਕਿੱਦਾਂ ਪਾਉਣੀ। ਇੰਨੀ ਕਲੱਚ ਦੇ ਵਿੱਚ ਪਲੇ ਚਾਹੀਦੀ ਆ ਵੀਰ ਜੀ। ਜਦੋਂ ਆਪਾਂ ਪਲੇ ਪਾਉਣੀ ਆ, ਰਾਡ ਜਿਹੜੀ ਹੈ ਨਾ ਆਪਾਂ ਥੋੜ੍ਹੀ ਲੰਮੀ ਕਰੀ ਜਾਣੀ, ਲੰਮੀ ਕਰੀ ਜਾਣੀ ਆ। ਇਹਦੇ ਨਾਲ ਕੀ ਕਲੱਚ ਦੇ ਵਿੱਚ ਜਿਹੜੀ ਪਲੇ ਰਵੇ। ਤੇ ਜੇ ਛੋਟੀ ਕਰਾਂਗੇ ਪਲੇ ਘਟਦੀ ਜਾਣੀ, ਲੰਮੀ ਕਰਾਂਗੇ ਪਲੇ ਵੱਧਦੀ ਜਾਣੀ। ਇਸ ਕਰਕੇ ਇਹ ਸਭ ਤੋਂ ਧਿਆਨ ਦੇਣ ਯੋਗ ਗੱਲ ਆ, ਨਹੀਂ ਤੇ ਜੇ ਆਪਾਂ ਇੰਨੀ ਪਲੇ ਟਰੈਕਟਰ ਦੇ ਕਲੱਚ ਦੇ ਵਿੱਚ ਨਾ ਰੱਖਾਂਗੇ, ਉਹਦੇ ਨਾਲ ਕੀ ਹੋਊਗਾ ਵੀ ਆਪਣੀ ਕਲੱਚ ਪਲੇਟ ਦੀ ਜਿਹੜੀ ਮਿਆਦ ਆ ਉਹ ਘਟ ਜੂਗੀ। ਇਹ ਸਭ ਤੋਂ ਵੱਡੀ ਗੱਲ ਹੁੰਦੀ ਹੈ ਕਲੱਚ 'ਚ ਪਲੇ ਜਿਹੜੀ ਆ, ਇੱਦਾਂ ਕਲੱਚ ਜਿਹੜਾ ਪਲੇ ਰੱਖਣੀ ਚਾਹੀਦੀ ਆ। ਇਹਨੂੰ ਆਹ ਇੱਕ ਨਟ 24 ਨੰਬਰ ਦਾ, ਇੱਕ ਆਹ ਉੱਪਰਲੀ ਸਾਈਡ 24 ਨੰਬਰ ਦਾ, ਦੋਵੇਂ ਨਟ ਢਿੱਲੇ ਕਰਕੇ ਇੱਥੇ ਚਾਬੀ ਪਾ ਕੇ ਰਾਡ ਨੂੰ ਲੰਮੀ ਕਰ ਦੇਣਾ ਥੋੜ੍ਹਾ ਜਿਹਾ। ਇਹਦੇ ਨਾਲ ਜਿਹੜੀ ਆ ਪਲੇ ਜਿਹੜੀ ਆ ਵੱਧ ਜੂਗੀ ਟਰੈਕਟਰ ਦੀ। ਇਹ ਅਰਜਨ ਨੋਵਾ ਟਰੈਕਟਰ ਦੇ ਵਿੱਚ ਪਲੇ ਪਾਉਣ ਦਾ ਤਰੀਕਾ ਵਾ। ਇੱਥੇ ਮੈਨੂੰ ਸ਼ੱਕ ਉਹਨੇ ਟਾਂਕਾ ਹੀ ਨਹੀਂ ਲਾਇਆ ਯਾਰ, ਉਹਨੇ ਉੱਤੋਂ ਪੈਪ ਬੰਦ ਕਰਤੇ ਤਿੰਨੇ ਹੀ ਇਹ।
ਇੱਧਰਲੇ?
ਆਹੋ।
ਪਾਪਾ ਲੀਕ ਦਾ।
ਉਹਨੂੰ ਉਧਰੋਂ ਤੁਸੀਂ ਦੱਸ ਕੇ ਘੱਲਿਆ ਵੀ ਤੇ ਸਾਬਣ ਲਾਇਆ ਇੱਥੋਂ, ਪਰ ਹੁਣ ਲੀਕ ਆ। ਜਾਂ ਫਿਰ ਉਹਨੇ ਇੱਧਰਲੀ ਸਾਈਡ ਸਾਰੀ ਬੰਦ ਕਰਤੀ ਹੈ। ਇੱਧਰਲੇ ਬੰਨੇ ਕੀ ਰਹਿ ਕੱਸਣ ਵਾਲਾ?
ਇੱਧਰ ਆ ਪੈਪ ਦੇ।
ਆ ਕੰਮ ਤੂੰ ਫੇਰ ਗਲਤ ਕਰਨਾ ਤੈਨੂੰ। ਹੁਣ ਅਸੀਂ ਜੇ ਗੱਡੀ ਕੱਢਣ ਚੱਲੇ ਅੱਜ ਤੜਕੇ ਤੜਕੇ, ਸਾਨੂੰ ਕੰਮ ਆ ਗੱਡੀ ਕੱਢਣ ਦਾ। ਅੱਛਾ ਯਾਰ।
ਹੋਰ ਕੀ ਕਰਦੇ ਨੇ?
ਧੁੰਦ ਦੇ ਕਾਰਨ ਵੇਖ ਲਾ ਕੀ ਕਰਤਾ ਇਹਨੇ। ਵਧੀਆ ਵਧੀਆ, ਕਿੱਦਾਂ? ਆਹ ਬੰਨਾਂ ਦੇ ਕੰਮ ਰਿਸਕ ਥੋੜ੍ਹੇ ਜਿਹੇ। ਆਹੋ, ਸੈਲਰ ਦੀ ਆ ਨਾ ਚੌਲਾਂ ਵਾਲੀ। ਉਹ ਦੋਹਰਾ ਨਾ ਪਾਈਂ ਓਏ।
ਹੋ ਗਈ ਸਟਾਰਟ ਗੱਡੀ। ਓਏ ਮੈਂ ਭੁੰਡੀ ਵਾਲਾ ਗਾਂਹ ਹੀ ਨੱਪੀ ਆਉਂਦਾ ਵੇ। ਉਹ ਭੁੰਡੀ ਵਾਲਾ ਉਹ ਗੱਡੀਆਂ ਗਾਂਹ ਕਰਨ, ਉਹ ਗਾਂਹ ਹੀ ਨੱਪੀ ਜਾਂਦਾ ਭੁੰਡੀ ਵਾਲਾ ਵੀ। ਪਰੇ ਨੂੰ। ਓਏ ਖਿੱਚ ਬਾਗਰਾ ਖਿੱਚ।
ਪੈਲੀ ਹੁਣ ਆਪਾਂ ਸਾਰੀ ਖੋਲ੍ਹਤੀ ਐ, ਪਰਾਲੀ ਪਰੂਲੀ ਗਲ ਗਈ ਸਾਰੀ ਵਿੱਚ ਨੱਪੀ। ਧੁੱਪ ਲੱਗੂਗੀ, ਕੰਪਿਊਟਰ ਕਰਾਇਆ ਚਾਲੂ ਕਰਦੇ ਆਂ। ਤੇ ਅੱਜ ਖਾਦ ਸ਼ੁਰੂ ਜਿਹੜੀ ਰਹਿ ਗਈ, ਉਹਦਾ ਨਿਬੇੜ ਕੇ ਚਾਹ ਪਾਣੀ ਲੈ ਕੇ ਜਾਂਦੇ ਬੰਦਿਆਂ ਮਗਰ। ਹੁਣ ਆਪਾਂ ਆ ਗਏ ਮੱਕੀ ਵਾਲੀ ਪੈਲੀ, ਬੰਦੇ ਤਿਆਰ ਕਰਨ ਡਏ, ਹੁਣੇ ਵਾਹਾਂਗੇ ਇਹਨੂੰ, ਕੰਪਿਊਟਰ ਕਨਵਰਟਰ ਕਰਾਇਆ ਮਾਰਾਂਗੇ ਤੇ ਕਰਕੇ ਸੈਟਿੰਗ ਇਹਨਾਂ ਦੀ, ਕਿਉਂਕਿ ਸਵੇਰ ਦੇ ਜੁੱਪੇ ਆ ਟਰੈਕਟਰ ਅੱਜ। ਚਾਹ ਚੂ ਪਾਣੀ ਤੇ ਬੰਦਿਆਂ ਦੇ ਮਗਰ ਚਾਹੀਦਾ ਯਾਰ, ਰੋਟੀ ਪਾਣੀ ਖਵਾਤਾ ਸੀ, ਹੁਣ ਚਾਹ ਲੈ ਕੇ ਆਏ ਆ। ਚਾਹ ਪਿਆ ਕੇ ਤੇ ਫੇਰ ਜਿੱਦਾਂ ਦਾ ਅਗਾੜੀ ਮਾਹੌਲ ਚੱਲ ਹੋਇਆ ਕਰਦੇ ਆ।
ਚਾਹ ਗਲਾਸਾਂ ਚ ਪਾ ਦਈਏ ਇਹਨਾਂ ਦੇ।
ਆਹੋ ਤੇ ਆ ਜਾਓ, ਚਾਹ ਪੀ ਲਓ। ਚਾਵਾਂ ਸ਼ਾਵਾਂ ਛਕ ਕੇ ਨਾਲੇ ਆਪ ਛਕਦੇ ਆ, ਨਾਲੇ ਇਹਨਾਂ ਨੂੰ ਛਕਾਉਣੇ ਆ। ਤੇ ਫਿਰ ਜਿੱਦਾਂ ਦਾ ਅਗਾੜੀ ਮਾਹੌਲ ਚਾਲ ਦੂਜੇ ਬੰਦਿਆਂ ਨੂੰ ਮਿਲਦੇ ਜਾ ਕੇ।
ਭਾਈ ਰਣਜੋਤ ਸਿੰਘ। ਕੀ ਲੈਣਾ? ਉਹ ਠੀਕ ਆ, ਲੀਕਿਆ ਤੇ ਨਹੀਂ ਆ? ਹੁਣ ਵੇਖੋ ਨਾ, ਧਿਆਨ ਰੱਖ ਕੇ ਬੰਦ ਕਰ ਟਰੈਕਟਰ। ਪਾਣੀ ਲੀਕ ਦਾ ਲੂਕ ਦਾ ਪਤਾ ਫੇਰ ਹੀ ਲੱਗੂ। ਵੇਖੋ ਨਾ, ਵੇਖਣਾ ਕਿੰਨੇ ਆਪਾਂ, ਗਰਮ ਗੁਰਮ ਨਾ ਕਰ ਦਿਓ ਟਰੈਕਟਰ।
ਮੈਂ ਕਿਹਾ ਠੀਕ ਨਹੀਂ ਆ ਤੇ ਮੈਂ ਕਿਹਾ ਮੈਂ ਪਾ ਲੈਣਾ ਪੱਠੇ ਉੱਠ ਕੇ।
ਹੁਣ ਅੱਜ ਵੋਲਿਆਂ ਨਾਲ ਬੂਟੇ ਜਿਸ ਤਰ੍ਹਾਂ ਪਹਿਲੇ ਆਪਣੇ ਬਾਬੇ ਦਾਦੇ ਪੁੱਟਦੇ ਸੀ ਨਾ, ਅੱਜ ਸਿੱਖ ਲਓ ਜਾਚ ਅੱਜ ਵੋਲਿਆਂ ਨਾਲ ਬੂਟੇ ਪੁੱਟਣ ਦੀ। ਵਧੀਆ ਐ, ਸਾਫ਼ ਹੋ ਗਏ, ਸੋਹਣੇ ਲੱਗਣ ਡਏ ਪਏ ਨੇ। ਫੇਰ ਭਲਕੇ ਲਿਆ ਕੇ ਨਾ ਯੂਰੀਆ ਯਾਰੀਆ ਮੁੱਢ ਨਾਲ ਵਾਹ ਕੇ ਇਹਨੂੰ, ਤੇ ਫੇਰ ਐ ਕਪਾਉਣੇ ਖਾਦ ਖੂਦ, ਵੇਖੀਂ ਚੜ੍ਹਦੇ ਕਿੱਦਾਂ। ਆਵੇ ਚਾਹ ਲੈ ਆ ਮਿੱਠੂ ਓਏ। ਹੁਣ ਆਪਾਂ ਜਿੰਨੀਆਂ ਢੰਨਾਂ ਪੂਰਨੀਆਂ ਪਾਰਨੀਆਂ ਉਹ ਲਈਆਂ ਪੂਰ। ਹੁਣ ਪੈਲੀ ਦੀ ਉਚਾਈ ਵਧਾਵਾਂਗੇ ਥੋੜ੍ਹੀ ਜਿਹੀ, ਤਾਂ ਜੋ ਸੇਮ ਸੂਮ ਨਾ ਹੋਵੇ ਵਿੱਚ। ਇੱਕ ਬੰਨਿਓਂ ਲੱਗਾਂਗੇ, ਪੈਲੀ ਪੱਧਰ ਕਰਦੇ ਕਰਦੇ ਜਾਵਾਂਗੇ ਪਛਾਂਹ ਨੂੰ। ਆ ਵੀ ਅੱਜ ਨਾਲ ਹੀ ਆਇਆ ਓਏ, ਤੂੰ ਕਿੱਧਰ ਫਿਰਦਾ ਓਏ? ਰੀਓ, ਇਹ ਨਾਲ ਹੀ ਫਿਰਦਾ ਅੱਜ। ਇਹਨੂੰ ਹੁਣ ਕਰਾਂਗੇ ਆਪਾਂ ਉੱਚਾ ਸਾਰੇ ਥਾਂ ਨੂੰ। ਕਾਫੀ ਦਿਨਾਂ ਬਾਅਦ ਵਲੌਗ ਬਣਨੇ ਸ਼ੁਰੂ ਹੋਏ ਆ, ਕਿਉਂਕਿ ਵਿਆਹਾਂ ਵੂਹਾਂ ਦੇ ਕੰਮਾਂ ਦੇ ਵਿੱਚ ਰੁੱਝੇ ਪਏ ਸੀ ਤੇ ਹੁਣ ਨਵੇਂ ਸਿਰਿਓਂ ਫੇਰ। ਵਾਹਿਗੁਰੂ ਬੋਲ ਬੰਦਿਆ ਵੇ, ਤੇਰਾ ਕਿਹੜਿਆਂ ਦੁੱਖਾਂ ਦਾ ਦਾਰੂ ਵੇ। ਦਾਰੂ ਤੇ ਹਮ ਮਾਰੂ ਤੇ ਮੈਂ ਤਾਰੂ।
ਹੁਣ ਨਵੇਂ ਸਿਰਿਓਂ ਕੀਤਾ ਸ਼ੁਰੂ ਆਪਣੇ ਬਲਰਾਜ ਵੀਰ ਵੀਸ਼ਰੀ ਵਾਲੇ ਪਿੰਡ ਦੇ ਵਿੱਚ ਰਾਜਾ, ਬਾਬਾ ਰਾਜਾ ਦੇ ਨਾਂ ਨਾਲ ਵੀ ਜਾਣੇ ਜਾਂਦੇ ਆ। ਹੁਣ ਇਹਨਾਂ ਦੇ ਅੱਜ ਕੰਮ ਚਾਲੂ ਕੀਤਾ। ਇਹਨਾਂ ਨੇ ਅੱਧਾ ਅੱਧਾ ਫੁੱਟ ਮਿੱਟੀ ਚੁਕਾਉਣੀ ਆ, ਥੱਲੇ ਮਿੱਟੀ ਨਿਕਲਣੀ ਆ, ਫਿਰ ਚਲੋ ਇਹਨਾਂ ਦੀ ਉਪਜਾਊ ਜ਼ਮੀਨ ਥੱਲੇ ਨਿਕਲ ਆਊਗੀ। ਅੱਜ ਟਰੈਕਟਰ ਸਿੱਖਣ ਡਿਆ ਓਏ?
ਨਹੀਂ।
ਹਾਂ। ਮਸ਼ੀਨਾਂ ਹੋ ਗਈਆਂ ਚਾਲੂ ਆਪਣੀਆਂ। ਵੇਖੀਂ ਪੁੱਤ। ਲੀਹਾਂ ਚੰਗੀਆਂ ਚਾਲੂ ਕਰਨ ਡਏ, ਤਿੰਨੇ ਟਰੈਕਟਰ ਖੁੱਲ ਗਿਆ ਓਏ। ਓਏ ਇਹਨੂੰ ਕਹਿ ਸਿਰੇ ਤੱਕ ਹੀ ਕੱਢਿਆ, ਸਿਰੇ ਤੱਕ ਹੀ। ਓਏ ਇੱਕ ਲੀਹ ਪਾ ਲਾ ਜਿਹੜੀ ਮਰਜ਼ੀ, ਇੱਕ ਲੀਹ। ਆਹੋ।
ਪਾਣੀ ਹੈਗਾ? ਪਾਣੀ ਹੈਗਾ? ਇਹਦੇ ਹੈਗਾ ਪਾਣੀ।
ਕਹਿ ਦੇਣੇ ਇਹਨੂੰ, ਆਖਿਆ ਤਾਂ ਹੈਗਾ ਯਾਰ।
ਇੱਥੇ ਇੱਕ ਹੋਰ ਬੋਤਲ ਲਈ ਫਿਰਦੇ।
ਅੱਜ ਹਿਸਾਬ ਨਾਲ ਵੀਰਾਂ ਨੇ ਪੂਰਾ ਕੰਮ ਖਿੱਚ ਕੇ ਕੀਤਾ ਤੇ ਬਥੇਰਾ ਕੰਮ ਖਿੱਚ ਕੇ ਲੈ ਗਏ। ਹਿਸਾਬ ਨਾਲ ਕਿੱਲੇ ਤੋਂ ਥੋੜ੍ਹਾ ਥਾਂ ਜਿਹੜੇ ਸਾਰੇ ਬੂਟੇ ਪੁੱਟਤੇ ਆ, ਵਧੀਆ ਸਫਾਈ ਹੋ ਗਈ ਬੂਟਿਆਂ ਦੀ। ਹੁਣ ਇਹਨਾਂ ਨੂੰ ਗੋਡ ਕੇ ਤੇ ਇੱਕ ਖਾਦ ਪਾ ਦੇਣੇ ਪੂਰੀ, ਫਿਰ ਐਂ ਚੜ੍ਹ ਜਾਣਗੇ। ਡਾਈ ਤੇ ਯੂਰੀਆ ਤੇ ਜਿੰਕ ਵੀਰਾਂ ਦਾ ਹੀ ਪਾ ਦਿਓ, ਤਿੰਨੇ ਚੀਜ਼ਾਂ ਪਾ ਦਾਂਗੇ। ਤੁਸੀਂ ਕਰੋ ਚੈੱਕ 35 ਕਿਲੋ ਬੀਜ ਵਾਲੀ ਕਣਕ। ਵੇਖਣ ਨੂੰ ਪਹਿਲੀਆਂ ਦੋ ਖਾਦਾਂ ਹੀ ਤੇ ਐਂ ਲੱਗਦੀ ਬਹੁਤ ਵਿਰਲੀ ਹੁੰਦੀ। ਆਹ ਤੇ ਮੂੰਹ ਹੁਣ ਐਂ ਪੂਰੀ ਸੰਘਣੀ ਹੋ ਗਈ, ਇੱਕ ਧੁੱਪਾਂ ਲੱਗਣ ਡੈ ਪਈਆਂ, ਕਣਕਾਂ ਜਿਹੜੀਆਂ ਵਾ ਹੁਣ ਗਰੋਥ ਕਰਨ ਲੱਗ ਪਈਆਂ। ਤੇ ਪਹਿਲਾਂ ਤੇ ਠੰਡ ਹੀ ਜ਼ਿਆਦੀ ਪਈ ਜਾਂਦੀ ਸੀ, ਤੁਰਦੀਆਂ ਨਹੀਂ ਜਿੰਨੀਆਂ ਮਰਜ਼ੀ ਖਾਦਾਂ ਖੂਦਾਂ ਪਾਈ ਚੱਲੀਏ। ਪਤਾ ਨਹੀਂ ਕਈ ਵੀਰ ਆਖੀ ਜਾਂਦੇ ਕਿਹੜੀ ਖਾਦ ਪਾਈਏ, ਸਪਰੇਅ ਕਰੀਏ। ਕੁਛ ਨਹੀਂ, ਲੋੜ ਨਹੀਂ, ਠੰਡ ਜਿਹੀ ਦਾ ਕਰਕੇ ਕਣਕਾਂ ਜਿਹੜੀਆਂ ਵਾ ਉਹ ਜ਼ਿਆਦੀਆਂ ਮਧੂਲੀਆਂ ਜਿਹੀਆਂ ਪਈਆਂ। ਆਪਣੇ ਤੇ ਐਤਕੀਂ ਸਾਰਾ ਕੁਛ ਥੋੜ੍ਹਾ ਲੇਟ ਹੋ ਗਿਆ। ਕਣਕ ਝੋਨਾ ਜਿਹੜਾ ਸੀ ਮਸ਼ੀਨ ਵੀ ਠੰਡ ਜਿਹੀ ਪੈਣ ਨਾਲ ਝੋਨਾ ਲੇਟ, ਸਰ੍ਹੋਂ ਵੀ ਕਿੰਨੀ ਲੇਟ, ਸ਼ਟਾਲਾ।
ਖੇਤ ਪਛੇਤ ਜਿਹਾ ਕੰਮ ਹੋ ਗਿਆ। ਇੱਕ ਘੜੀ ਪਛੜ ਜੀ ਇਹਦੇ ਬਹੁਤ ਦੂਰ ਜਾ ਕੇ ਡਿੱਗੀ ਦਾ। ਬਾਕੀ ਵਧੀਆ ਹੁਣ ਤੇ ਚਲੋ। ਜਮੀ ਸਟਾਲਾ।